ਜ਼ਿਲ੍ਹਾ ਸ਼ਹਿਰ ਮੁਕਸਰ ਸਾਹਿਬ ਪੁਲਿਸ ਵੱਲੋਂ ਟੈਲੀਕਮ ਪਾਵਰ ਬੁਨਿਆਦੀ ਟਾਂਚੇ ਦੀਆਂ ਚੋਰੀਆਂ ਵਿੱਚ ਸ਼ਾਮਲ ਗਰੋਹ ਨੂੰ ਕਾਬੂ ਕੀਤਾ ਗਿਆ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਦੇ ਨਿਰਦੇਸ਼ਾਂ ਅਤੇ ਐਸਪੀ ਅਤੇ ਡੀਐਸਪੀ ਦੀ ਨਿਗਰਾਨੀ ਹੇਠ ਜ਼ਿਲ੍ਹਾ ਪੁਲਿਸ ਨੇ ਟੈਲੀਕਮ ਪਾਵਰ ਬੁਨਿਆਦੀ ਟਾਂਚੇ ਦੀਆਂ ਸੰਗਠਿਤ ਚੋਰੀਆਂ ਵਿੱਚ ਸ਼ਾਮਲ ਇੱਕ ਗਰੋਹ ਨੂੰ ਸਫਲਤਾਪੂਰਵਕ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਜੋ ਖਾਸ ਤੌਰ ਤੇ ਪੂਰੇ ਖੇਤਰ ਵਿੱਚ ਬੈਂਡ ਬੇਸ ਯੂਨਿਟਾਂ ਦੇ ਸਬੰਧਿਤ ਇਸ ਚਾ ਵਿੱਚ ਚੋਰੀ ਕਰਦੇ ਸਨ ਪੂਰੀ ਸਰਪਲਾਈ ਚੇਨ ਦਾ ਪਤਾ ਲਗਾਉਣ ਬਾਕੀ ਚੋਰੀ ਹੋਏ ਉਪਕਰਨਾਂ ਨੂੰ ਬਰਾਮਦ ਕਰਨ ਅਤੇ ਫਰਾਰ ਸ਼ੱਕੀਆਂ ਨੂੰ ਫੜਨ ਦੀ ਹੋਰ ਜਾਂਚ ਜਾਰੀ ਹੈ ਟੀਮ ਮੁਕਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਜੋ ਆ ਰਹੀਆਂ ਸੀਗੀਆਂ ਤੇ ਉਸ ਤੇ ਸਾਰਾ ਪੈਟਰਨ ਸਟੱਡੀ ਕਰਕੇ ਵਕਫ ਵਕਫ ਟੀਮਾਂ ਬਣਾਈਆਂ ਗਈਆਂ ਤੋਂ ਕਨਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ ਲੈਡ ਬਾਈ ਡੀਐਸਪੀ ਡੀ ਐਂਡ ਐਸਪੀਡੀ ਇਸ ਚ 4 ਹਫਤੇ ਦੀ ਲਗਾਤਾਰ ਇੱਕ professionl ਤਰੀਕੇ ਦੇ ਮੈਟਰ ਨੂੰ ਫੋਲੋਅ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਮ theft ਗੈਂਗ ਹੈ ਇਸ ਨੂੰ ਕ੍ਰੈਕ ਕੀਤਾ ਗਿਆ। ਤੋਂ ਇਸ ਤੇ ਹਲੇ ਤੱਕ ਜੋ ਗ੍ਰਿਫਤਾਰੀਆਂ ਹੋਈਆਂ ਗਈ ਉਹਨਾਂ ਤੇ ਗੱਲ ਸਾਹਮਣੇ ਆਈ ਹੈ ਕਿ ਕਿ ਇੱਕ ਕੋਈ ਐਕਸ ਐਮਪਲੋਈ ਸੀਗਾ ਜੋ ਟੈਲੀਕਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ। ਤੋਂ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕੁਪਮੈਂਟ ਲੱਗਿਆ ਹੋਵੇਗਾ ਕਿ ਉੱਥੇ ਲੋਕੇਸ਼ਨਸ ਹੈਗੀ ਕਿੱਥੇ ਸਿਕਿਉਰਿਟੀ ਗੈਪਸ ਹੈਗੇ ਕਿੱਥੇ ਵਲਨਰੇਬਿਲਿਟੀ ਹੈਗੀ ਉਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ ਤੋਂ ਪਿਛਲੇ 1 ਮਹੀਨੇ ਤੇ ਇਨਾਂ ਨੇ ਲਗਭਗ 2 ਤੋਂ 2.5 ਕਰੋੜ ਦੇ ਵਿੱਚ ਦੀ ਇਕੁਪਮੈਂਟਸ ਦੀ ਅਸੈਸਮੈਂਟ ਹੈਗੀ ਹੈ ਜੋ ਇੱਕ ਪੂਰੇ ਗੈਂਗ ਨੇ ਤੇ ਏਰੀਆ ਚ ਚੋਰੀਆਂ ਕੀਤੀਆਂ ਕੁਝ ਚੋਰੀਆਂ ਇਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ ਕੋਈ ਫਾਜ਼ਿਲਕਾ ਦਾ ਏਰੀਆ ਚ ਕੁਝ ਇਨਸੀਡੈਂਟ ਹੈ ਕੁਝ ਬਟਿੰਡੇ ਦੇ ਇਨਸੀਡੈਂਟ ਹੈਗੇ ਡਿਸਟ੍ਰਿਕਟ ਮੁਕਸਰ ਦੇ ਪਿਛਲੇ 4 ਹਫਤੇ ਦੇ ਇਨਸੀਡੈਂਟ ਤੇ ਉਹਨੂੰ ਇਹ ਕੇਸ ਕ੍ਰੈਕ ਹੋ ਗਏ ਹੈਗੇ ਇਸ ਤੇ ਫਰਦਰ ਤਫਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜ ਇਸ ਤੇ ਗਲ ਸਾਹਮਣੇ ਆਏਗੀ ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਿਪਮੈਂਟਸ ਤੇ ਜਾਰੀ ਸੀਗੀ ਲਾਰਜਰ ਪਿਕਚਰ ਕੀ ਹੈਗੀ ਉਹ ਫਰਦਰ ਤਫਤੀਸ਼ ਤੇ ਲੈ ਕੇ ਆਏ ਜਾਊਗੀ। ਤੋਂ ਆਈ ਵੁੱਡ ਲਾਈਕ ਟੂ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ ਚ ਸਾਰਾ ਇੱਕ ਡਿਟੇਲਡ ਇਨਵੈਸਟੀਗੇਸ਼ਨ ਕੀਤੀ। ਕੱਲੇ ਕੱਲੇ ਸਸਪੈਕਟਸ ਨੂੰ ਫੋਲੋਅ ਅਪ ਕੀਤਾ ਤੇ ਉਸ ਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗਿਆ। ਤੋਂ ਇਸ ਦੀ ਜੋ ਰਿਕਵਰੀ ਪਾਰਟ ਹੈਗੀ ਉਹ ਪ੍ਰੈਸ ਨੋਟ ਚ ਅਸੀਂ ਦੇਤੀ ਹੈਗੀ। हले मैटर चुकी इनवैसिगेन क्लीयर होएगा इनिशियली सस्पैक्ट्स काफ़ी पुलिस ने एप्रीहेंड किए थे इनिशियल पुछगिछते जो गल सामने आई है उसके बेसते चार भी इनिशियली अरेस्ट की गई है फरदर भी जो किसी की कोई इनवॉलवमेंट आएगी उसके अकॉर्डिंगली कार्रवाई की जाएगी तो जो तुम कोई मास्टर माइंड की गल कह रहे हो हले तो तफ्तीश से गल ये सामने आई है कि जो इन्होंने पुराने इंपलॉय से उन्होंने इनवॉल्वमेंट सामने लग रही हैगी बट लार्जर ये कंसाइनमेंट सारे जो इक्विपमेंट्स सा। की कितने सीगा वो अगे लिंकेज तफतीश से वर्कआउट कर टेलीकॉम कंपनी का यह होंगे कि टावर जब लगे हूँ तो टावर से मल्टीपल इन्होंयटैल है या दूसरी कोई कंपनी है तो उन्होंने कार्ड्स इक्यूपमेंट्स लगे होंगे उसी टावर तो वो शेयर करते वटवर जो भी इंटरनल मैकेजम